ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ, ਜੀ ਹਾਂ, ਵੱਡੀ ਖਬਰ, ਸ਼੍ਰੀ Arvind Kejriwal ਜਿਨ੍ਹਾਂ ਨੂੰ ਮਿਲ ਚੁੱਕੀ ਹੈ ਜ਼ਮਾਨਤ। ਜੀ ਹਾਂ, ਪਾਰਟੀ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ Arvind Kejriwal ਹੋਣਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਦਿੱਲੀ ਕੋਰਟ ਵੱਲੋਂ ਮਿਲੀ ਹੈ ਜ਼ਮਾਨਤ। ਜੀ ਹਾਂ, ਇਹ 1 ਤਰੀਕ ਤੱਕ ਜ਼ਮਾਨਤ ਮਿਲੀ ਹੈ ਤੇ 2 ਤਰੀਕ ਨੂੰ ਉਹਨਾਂ ਨੂੰ ਫਿਰ ਅਦਾਲਤ ਵਿੱਚ ਪੇਸ਼ ਹੋਣਾ ਪਵੇਗਾ। ਸ਼੍ਰੀ Arvind Kejriwal ਨੂੰ ਰਾਹਤ ਮਿਲਣ ਦੇ ਨਾਲ ਪਾਰਟੀ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਸਾਰੇ ਵਰਕਰਾਂ ਦਾ, ਆਗੂਆਂ ਦਾ ਚਿਹਰਾ ਫੁੱਲਾਂ ਵਾਂਗੂ ਖਿੜਿਆ ਖਿੜਿਆ ਨਜ਼ਰ ਆ ਰਿਹਾ ਹੈ। ਦਿੱਲੀ ਕੋਰਟ ਵੱਲੋਂ ਇਹ ਜ਼ਮਾਨਤ ਸਿਰਫ ਤਾਂ ਸਿਰਫ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਲਈ ਹੀ ਮਿਲੀ ਹੈ। ਇਸ ਬਾਬਤ ਜਦੋਂ ਜੋਗਿੰਦਰਪਾਲ ਸਿੰਘ ਜੱਗਾ ਮਜੀਠੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼੍ਰੀ Arvind Kejriwal ਦੇ ਬਾਹਰ ਆਉਣ ਦੇ ਨਾਲ ਸਾਨੂੰ ਬਹੁਤ ਖੁਸ਼ੀ ਹੈ ਤੇ ਪਾਰਟੀ ਦਾ ਬਲ ਵਧਿਆ ਹੈ, ਪਾਰਟੀ ਨੂੰ ਵੱਡਾ ਹੁੰਗਾਰਾ ਮਿਲੇਗਾ ਉਹਨਾਂ ਦੇ ਬਾਹਰ ਆਉਣ ਦੇ ਨਾਲ। ਹਾਲ ਹੀ ਵਿੱਚ ਪਾਰਟੀ ਵਿੱਚ ਸ਼ਾਮਲ ਹੋਏ ਤਲਬੀਰ ਸਿੰਘ ਗਿੱਲ ਹੋਣਾਂ ਨਾਲ ਜਦੋਂ ਇਸ ਬਾਬਤ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪ੍ਰਮਾਤਮਾ ਵੀ ਆਮ ਆਦਮੀ ਪਾਰਟੀ ਉੱਪਰ ਮਿਹਰਬਾਨ ਹੈ। ਇਸ ਵੇਲੇ ਪਾਰਟੀ ਵਰਕਰਾਂ ਤੇ ਆਗੂਆਂ ਦੇ ਘਰਾਂ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਈਡੀ ਦੇ ਵੱਲੋਂ ਇੱਕ ਕੇਸ ਵਿੱਚ ਜੇਲ੍ਹ ਵਿੱਚ ਬੰਦ ਸਨ ਕੇਜਰੀਵਾਲ ਸਾਹਿਬ, ਪਰੰਤੂ ਦਿੱਲੀ ਕੋਰਟ ਵੱਲੋਂ ਉਹਨਾਂ ਨੂੰ 1 ਤਰੀਕ ਤੱਕ ਪਾਰਟੀ ਵਿੱਚ ਪ੍ਰਚਾਰ ਕਰਨ ਲਈ ਜ਼ਮਾਨਤ ਮਿਲੀ ਹੈ ਅਤੇ ਹਦਾਇਤ ਕੀਤੀ ਗਈ ਹੈ ਕਿ 2 ਤਰੀਕ ਨੂੰ ਤੁਹਾਨੂੰ ਮੁੜ ਵਾਪਸ ਕੋਰਟ ਵਿੱਚ ਪੇਸ਼ ਹੋਣਾ ਪਵੇਗਾ। ਜ਼ਿਕਰਯੋਗ ਹੈ ਕਿ ਕੇਜਰੀਵਾਲ ਸਾਹਿਬ ਜ਼ਮਾਨਤ ਮਿਲਣ ਤੋਂ ਬਾਅਦ ਅਜੇ ਵੀ ਜੇਲ੍ਹ ਅੰਦਰ ਹਨ, ਸ਼ਾਮ ਨੂੰ ਹੀ ਬਾਹਰ ਆਉਣਗੇ। ਦੋਸਤੋ, ਲੇਕਿਨ ਇੱਕ ਗੱਲ ਕਹਿਣੀ ਪਵੇਗੀ ਕਿ ਸ਼੍ਰੀ Arvind Kejriwal ਸਾਹਿਬ ਦੇ ਬਾਹਰ ਆਉਣ ਦੇ ਨਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਇੰਡੀਆ ਗਠਬੰਧਨ ਨੂੰ ਕਿੰਨਾ ਕੁ ਹੁੰਗਾਰਾ ਮਿਲੇਗਾ, ਕਿੰਨੀਆਂ ਕੁ ਵੋਟਾਂ ਮਿਲਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਇਹ ਦੇਖਣਾ ਪਵੇਗਾ ਕਿ ਸਰਕਾਰ ਕਿੰਨੀ ਕੁ ਕਾਮਯਾਬ ਹੋਵੇਗੀ ਜੇ ਉਹ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ। ਸੋ ਦੇਖਦੇ ਰਹੋ Majhel TV ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਬੀਰ ਸਿੰਘ ਬੋਪਰਾਏ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਅੰਮ੍ਰਿਤਸਰ, ਆਮ ਆਦਮੀ ਪਾਰਟੀ। ਅੱਜ ਬਹੁਤ ਹੀ ਇਤਿਹਾਸਕ ਫੈਸਲਾ ਹੋਇਆ ਕਿ ਮਾਨਯੋਗ ਸੁਪਰੀਮ ਕੋਰਟ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ Arvind Kejriwal ਨੂੰ ਜਿਹੜੀ ਜ਼ਮਾਨਤ ਦਿੱਤੀ ਆ, ਬਹੁਤ ਹੀ ਵਧੀਆ ਫੈਸਲਾ ਹੋਇਆ, ਜਿਸ ਨਾਲ ਪਾਰਟੀ ਦਾ ਜਿਹੜਾ ਲੈਵਲ ਆ, ਆਉਣ ਵਾਲੇ ਦਿਨਾਂ ਵਿੱਚ ਬਹੁਤ ਗ੍ਰਾਫ ਉੱਪਰ ਜਾਏਗਾ। ਜਿਹੜੀ ਮੋਦੀ ਨੇ ਘਟੀਆ ਚਾਲ ਚੱਲੀ ਸੀ, ਸਰਕਾਰੀ ਤੰਤਰ ਦੀ ਗਲਤ ਵਰਤੋਂ ਕਰਕੇ ਜਿਹੜਾ ਸ਼੍ਰੀ Arvind Kejriwal ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਸੀ, ਅੱਜ ਮਾਨਯੋਗ ਸੁਪਰੀਮ ਕੋਰਟ ਨੇ ਉਹ ਸਾਰੀਆਂ ਚੀਜ਼ਾਂ ਨੂੰ ਤੋੜ ਕੇ ਸੱਚ ਨੂੰ ਜਿਹੜਾ ਵੀ ਬਹੁਤਾ ਚਿਰ ਦਬਾਇਆ ਨਹੀਂ ਜਾ ਸਕਦਾ, ਉਸੇ ਤਰੀਕੇ ਨਾਲ ਜਿਹੜੀ ਜ਼ਮਾਨਤ ਦਿੱਤੀ ਆ, ਇਸ ਨਾਲ ਆਮ ਆਦਮੀ ਪਾਰਟੀ ਦਾ ਬਹੁਤ ਵੱਡੀ ਪੱਧਰ ਤੇ ਫਾਇਦਾ ਹੋਏਗਾ। ਆਉਣ ਵਾਲੇ ਅਜੇ 20 ਦਿਨ ਬਚੇ ਆ, ਜਿਸ ਵਿੱਚ Arvind Kejriwal ਜੀ ਪ੍ਰਚਾਰ ਕਰਕੇ ਜਿਹੜਾ ਵੋਟਾਂ ਵਿੱਚ ਬਹੁਤ ਜਿਹੜਾ ਲਾਭ ਜਿਹੜਾ ਪਾਰਟੀ ਨੂੰ ਪਹੁੰਚੇਗਾ ਜੀ।